ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel Mister and Missus Sibia Couple. ਤੇ ਮੰਮੀ ਡੈਡੀ ਵਰਗੇ ਗਏ ਭੋਗ ਤੇ, ਅੱਜ ਉਹਨਾਂ ਨੇ ਜਾਣਾ ਸੀਗਾ ਕਿਤੇ ਰਿਸ਼ਤੇਦਾਰੀ 'ਚ ਭੋਗ ਤੇ, ਤੇ ਆਪਾਂ ਹੋ ਗਏ ਰੈਡੀ ਪਹਿਲਾਂ। ਜੁਝਾਰ ਸਿੰਘ ਤੇ ਰਿੱਕੀ ਜਾ ਰਹੇ ਨੇ। Bye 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 Rikki, bye bye Juju, ਜਾਓ ਬਾਜੂ। ਤੇ ਇਸ ਤੋਂ ਬਾਅਦ ਆਪਾਂ ਜਾਣਾਗਾ, ਆਪਾਂ ਹਜੇ ਸਕੂਟੀ ਬਾਹਰ ਕੱਢਾਂਗੇ, ਫਿਰ ਜਾਵਾਂਗੇ। ਓਏ ਮੇਰੇ ਜੁਝਾਰ, ਪਰਦੇ ਲਿਆਂਦੇ ਪੁੱਤ ਆਪਾਂ। ਆ ਤਾਂ ਆਪਾਂ ਉੱਪਰ ਟੰਗਣੇ ਨੇ ਆਹ ਵਾਲੇ ਤਾਂ, ਆ ਸੱਚ ਆਹ ਤਾਂ ਨੀਚੇ ਟੰਗਣੇ ਆਪਾਂ ਆਹ ਵਾਲੇ ਪਰਦੇ ਦਾ। ਇੱਧਰ ਲੈ ਫਰਾਕਾਂ ਕਿਧਰੇ। ਅੱਜ ਫਿਰ ਇਹਨੇ ਲੁੱਕ ਚੇਂਜ ਕਰਨੀ ਹੈ ਨਾ, ਹੇਅਰ ਕੱਟ ਲੈਣਾ ਕੁੜੀ ਨੇ, ਨੱਕ ਵੀ ਬਣਾ ਕੇ ਲਿਆਵਾਂਗੇ ਇਹਦਾ।
ਨਹੀਂ,
ਨਾ ਬਣਾ ਕੇ ਲਿਆਵਾਂਗੇ। ਸ ਦੇਖੀ ਦੇਖੀ ਦੇਖੀ, ਉਹ ਉਹ ਸੱਟ ਤਾਂ ਮੇਰਾ ਏਅਰਪੋਰਟ ਲਾ ਕੇ ਵੀਰਾਂ ਇਹਨੇ।
ਇਹ ਆਪ ਨਾ ਡਿੱਗ ਜੇ।
ਇਹ ਪਾਉਣੇ ਆਪਾਂ ਇੱਥੇ ਸਾਰੇ ਪਰਦੇ। ਨੀਚੇ ਗਿਆ ਪੁੱਤ, ਨੀਚੇ ਗਿਆ। ਆ ਫੜੋ, ਮੈਂ ਲੈ ਆ ਲਓ ਇੱਧਰ ਆ ਸੀ।
ਰੀਟੀ ਆ ਲੈ ਵੀਰੇ ਭਾਈ।
ਦੂਜੇ ਵੀ ਲਿਆਂਦੇ।
ਇੱਕ ਦੂਜੇ ਦੇ ਬੱਚੇ ਟੱਚ ਕਰਨੇ ਆ।
ਹਾਂ, ਆ ਦੂਜੇ ਵੀ ਲਿਆਂਦੇ, ਉੱਪਰ ਆ ਲਿਆਂਦੇ।
ਮੈਂ ਦੱਸੂਗੀ ਵੀਰੇ ਕਿਵੇਂ ਪਾਉਣੇ ਹੈਗੇ।
ਉੱਪਰ ਤਾਂ ਫਿਰ ਇਹਦੇ ਨਾਲ ਹੀ ਕੂਲਿੰਗ ਹੋਊਗੀ।
ਹਾਂ,
ਕਿਵੇਂ?
ਸਹੀ ਆ।
ਲਾਸਟ ਲਾ ਮੈਂ ਵੀ ਦੇਖੀ ਹੋਈ ਆ ਵੀਡੀਓ।
ਕਿਹੜੀ?
ਦੋਨੇ ਇਕੱਠੇ ਹੋ ਜਾਣਗੇ ਪੜਦੇ ਇਹ।
ਦੀਦੀ, ਇਹ ਹਲਕਾ ਉਹ ਵਧੀਆ ਰਹੂਗਾ ਨਾ, ਇਹ ਉਹ ਮੈਟ ਦੇ ਨਾਲੋਂ ਵਧੀਆ ਰਹੂਗਾ ਵੀਰੇ।
ਮਤਲਬ ਕਿਹੜੇ ਮੈਟ ਨਾਲੋਂ?
ਜਿਹੜਾ ਇੱਕ ਹੋਰ ਨੀ ਮੈਟ ਦਾ ਭਾਰੀ ਆਉਂਦਾ।
ਉਹ ਨਹੀਂ ਸੱਟ ਆਉਂਦਾ ਹੁੰਦਾ।
ਹਾਂ, ਆਹ ਸਹੀ ਹੈ, ਪਰਦੇ ਵਾਂਗੂ ਬਣਿਆ ਹੋਇਆ ਹੈ ਜਮਾ।
ਬੀਬੀ ਐਸਾ।
ਇਹ ਉਹਨਾਂ ਨੇ ਦਿੱਤੀ ਇਸ ਅਕੋਰਡਿੰਗ।
ਵਾਲਾ ਦੂਜੇ ਲੋਟ ਰੱਖੇ।
ਹਾਂ,
ਲੈ ਪਤਾ ਨਹੀਂ ਕਿਹੜੀਆਂ ਵੀਡੀਓ ਦੇਖੀਆਂ ਹੋਈਆਂ ਨੇ ਇਹਨਾਂ ਨੇ।
ਐ ਐਸਾ ਵਾ।
ਕੁੜੀ ਨਾ ਡੇਗਦੇ ਹੋ ਤੁਸੀਂ, ਹੋਰ ਤਾਂ ਕੌਣ ਕੂਣ ਦਾ ਤਾਂ ਨਹੀਂ ਮੈਨੂੰ ਪਤਾ। ਇਹ ਤਾਂ ਕੋ ਡਿਲੀਵਰੀ ਵਾਲਾ ਵੀਰ ਹੈਗਾ।
ਕੁੜੀ ਨਹੀਂ ਡਿੱਗਦੀ ਹੈਗੀ, ਜੱਟਾਂ ਦੀ ਕੁੜੀ ਆ, ਜੱਟਾਂ ਦੀ ਕੁੜੀ ਆ, ਐ ਨਹੀਂ ਡਿੱਗਦੀ।
ਦੱਸੋ ਦੀਦੀ, ਆ ਬਾਹਰਲੀ ਸਾਈਡ ਕਰਨੀ ਹੈ ਜਾਂ ਅੰਦਰਲੀ ਸਾਈਡ?
ਪੁੱਤ ਇਹ ਬਾਹਰਲੀ ਸਾਈਡ ਆਉਣਗੇ।
ਓਕੇ।
ਡਿਜ਼ਾਈਨ ਆ ਜਿਹੜਾ ਆਪਣੇ ਕੰਨੀ
ਓਕੇ। ਆਪਣੀ ਸਾਈਡ।
ਆਪਣੇ ਕੰਨੀ ਆਊਗਾ। ਰਿੱਕੀ ਦੱਸੀ ਮੈਨੂੰ, ਡਿਜ਼ਾਈਨ ਜਿਹੜਾ ਡਾਰਕ ਕਲਰ ਵਾਲਾ ਉਹ ਬਾਹਰ ਦਿਖਾਈਏ ਕਿ ਅੰਦਰ?
ਬਾਹਰ ਦਿਖਾਈ ਦਾ ਫਿਰ।
ਓਕੇ, ਬਾਹਰ ਦਿਖਾ ਦਿਓ ਫਿਰ।
ਕੋਈ ਨਹੀਂ, ਆਪਣੀ ਨੇਗੇ, ਹਫ਼ਤਾ ਕੁ ਬਾਅਦ ਕਰ। ਬਾਬੇ ਦੀ ਧੂਪ ਦੀ ਪ੍ਰੈਕਟਿਸ ਕਰ। ਦੋ ਹੀ ਨੇ ਵੀਰੇ।
ਇਹਦੇ ਵਿੱਚ ਲੰਘ ਜਾਣਗੇ ਇਸ ਤਰ੍ਹਾਂ ਹੀ।
ਹਾਂ ਜੀ।
ਜੇ ਵੀਰਪਾਲ ਡਿੱਗ ਪਏ ਪੌੜੀ ਤੋਂ।
ਐ ਨਹੀਂ ਡਿੱਗਦੀ ਵੀਰਪਾਲ।
ਉਹ ਲਾਸਟ ਵਾਲਾ ਕਿਵੇਂ ਪਾਉਣਾ, ਉਹ ਮੈਂ ਸਮਝਿਆ ਨਹੀਂ।
ਆ ਰੱਖ ਲਓ।
ਓਏ ਆ ਝੂਲਾ ਵਾਪਸ ਕਰਿਆ ਓਏ, ਵਾਪਸ ਕਰਿਆ ਓਏ।
ਆ ਇੱਧਰਲਾ ਨਾ ਕਰ ਲਓ, ਹੁਣ ਨਹੀਂ ਲੈਂਦੇ ਉਹ।
ਆ ਗੱਤਾ ਗਿੱਲਾ ਹੋ ਗਿਆ, ਹੁਣ ਨਹੀਂ ਲੈਂਦੇ ਉਹ।
ਐ ਕਿਵੇਂ ਨਹੀਂ ਲੈਂਦੇ?
ਇੱਧਰ
ਜੁਝਾਰ, ਓਏ ਜੁਝਾਰ। ਇਹ ਮੈਨੂੰ ਲੱਗਦਾ ਤੁਸੀਂ ਚਾਰ ਪੰਜ ਦਿਨਾਂ ਤੱਕ ਪਾਉਂਗੇ ਜਿਹੜੇ ਪਰਦੇ ਪਾਉਣੇ ਆ,
ਉਹ ਹੁਣ ਪਾਉ।
ਆਏ ਕੋਈ ਨਾ,
ਅੱਜ ਤਾਂ ਨਹੀਂ ਪਾਉਂਦੇ ਮੈਨੂੰ ਲੱਗਦਾ।
ਉਹ ਉਧਰੋਂ ਨਿਕਲ ਜੇ।
ਨਹੀਂ ਨਿਕਲਦਾ। ਕੱਲਾ ਕੱਲਾ ਕਰਕੇ ਪਾ ਦੇ ਵੀਰੇ,
ਬਸ ਲਿਆ ਦੇ ਇੱਧਰ।
ਆ ਤਾਂ ਵੈਸੇ ਹੀ ਬੜੀ ਠੰਡ ਲੱਗੀ ਜਾਂਦੀ ਹੈ।
ਆਏ ਪੜਦੇ ਪਾ ਦੋ। ਆ ਬਾਬੇ ਵਾਲੀ ਪਲੇਟ ਪਰਾ ਕਰ ਦੇ ਜੀ।
ਓਏ ਹੋਏ, ਆਹਾ ਹੁਣ ਇੱਧਰ ਲੰਘ ਗਿਆ।
ਕੋਈ ਨਹੀਂ, ਤੇ ਵਿੱਚ ਦੀ ਆ ਜਾਊਗਾ।
ਨਹੀਂ ਹੁੰਦਾ
ਉਧਰੋਂ ਨਿਕਲ ਗਈ, ਉਧਰੋਂ ਨਿਕਲ ਗਈ।
ਹੈ। ਫਿਰ ਸਾਰੇ ਚੀਜ਼ਾਂ ਪਾ ਦੀ ਥੱਲੇ ਧਰ ਕੇ ਔਰ ਨਾ ਕਰ ਦਾਂਗੇ ਬਾਅਦ ਚ ਹੁਣ।
ਹੋਰ
ਫੜ ਓਏ, ਇੱਥੇ ਖੜ ਜਾ, ਇੱਥੇ ਖੜ ਜਾ ਤੂੰ, ਇੱਥੇ ਖੜ ਜਾ, ਖੜ ਜਾ, ਫੜੀ ਰੱਖ ਇਹਨੂੰ, ਫੜੀ ਰੱਖ।
ਬਸ ਕਰ ਲਿਆ, ਪਤਾ ਹੀ ਸੀ ਮੈਨੂੰ।
ਕਿਵੇਂ
ਮਤਲਬ
ਇੱਕ ਕਿੱਥੇ ਪਾਉਣਾ? ਇੱਕ ਤਿੰਨ ਇੱਧਰ ਪਾ ਦੇਣੇ ਸੀ ਇਕੱਠੇ, ਤਿੰਨ ਇੱਧਰ ਪਾ ਦੇਣੇ ਸੀ।
ਹਾਂ, ਫਿਰ ਐਂ ਕਰਾਂਗੇ।
ਤੂੰ ਲੈ ਤਾਂ ਜਾ ਭਰਾ।
ਲੈ ਕੇ ਤਾਂ ਜਾਈ, ਉਵੇਂ ਨਹੀਂ ਹੈਗਾ ਇਹ, ਅਲੱਗ-ਅਲੱਗ ਪਾਈਪ ਨਹੀਂ ਨਾ ਹੈਗੀ।
ਲੈ ਵੀ ਉਹ ਸਿਸਟਮ ਹੋ ਗਲਤ ਹੋ ਗਿਆ।
ਹੋਰ ਉਹੀ ਤਾਂ ਮੈਂ ਕਹਿੰਦੀ ਤੁਹਾਨੂੰ ਦੀਦੀ, ਇੱਕ ਤਿੰਨ ਤਿੰਨ ਦਾ ਜੋਟਾ
ਕੀ ਹੋ ਗਿਆ?
ਕਿਹੜਾ ਲੈ ਕੇ ਤਾਂ ਜਾ,
ਕਰ ਦੇਣਾ ਸੀ, ਤਿੰਨ ਦਾ ਨਹੀਂ ਕਰਨਾ ਸੀ।
ਨਾ ਤੂੰ ਲੈ ਕੇ ਜਾ ਕੇ ਤੂੰ ਲੈ ਕੇ ਜਾ ਯਾਰ।
ਉਧਰ ਚਾਰ ਕਰ ਦਾਂਗੇ।
ਮੈਨੂੰ ਪਤਾ ਹੀ ਸੀ ਇਹਨਾਂ ਦਾ ਦੋਨਾਂ ਭੈਣ ਭਰਾਵਾਂ ਦਾ ਕੰਮ ਕੋਈ ਸਿੱਧਾ ਇਹ ਕਰ ਹੀ ਨਹੀਂ ਸਕਦੇ।
ਓਹੋ, ਆ ਵਿਚਾਲੇ ਵੀ ਪਾਸੇ ਕਰਾਂਗੇ, ਬੰਨ ਦਾਂਗੇ ਪਰ ਵਿਚਾਲੇ
ਉਹੀ ਤਾਂ ਵੀਰੇ ਹੈਗਾ।
ਨਹੀਂ ਪੈ ਜੂਗੀ ਪੈਪ, ਕੋਈ ਨਾ, ਲੈ ਕੇ ਜਾ।
ਹੱਥ ਤਾਂ ਪਰੇ ਕਰ। ਐ ਕਹਿੰਦੇ ਸੀ ਤਿੰਨ ਜੋੜ ਦੇਣੇ ਸੀ, ਤਿੰਨ ਅਲੱਗ ਜੋੜ ਦੇਣੇ ਸੀ।
ਆ ਜਾਂਦੇ ਦੇਖ ਯਾਰ ਕਮਾਲ
ਇਹ ਨਵਾਂ ਤਰੀਕਾ ਪਾਇਆ ਇਹਨਾਂ ਨੇ ਪਰਦੇ ਪਾਉਣ ਦਾ।
ਵੀਰੇ ਹੁਣ ਵੀ ਪਾ ਲਓ, ਹਲੇ ਵੀ ਹੈਗਾ ਮੌਕਾ ਆਪਣੇ ਕੋਲੇ।
ਹੈ।
ਨਹੀਂ ਬੈਂਦ ਜੀ, ਲੈ ਕੇ ਤਾਂ ਜਾ।
ਆ ਸੈਂਟਰ ਦੇ ਵਿੱਚ ਬੰਨ ਲਾਂਗੇ,
ਹਾਂ,
ਐਂ ਬੰਨ ਦਾਂਗੇ।
ਕੁਛ ਨਹੀਂ ਹੁੰਦਾ। ਇੱਧਰ ਤਾਂ ਇੱਕੋ ਹੀ ਰਹੂਗਾ ਪਰਦਾ, ਬਾਕੀ ਚਾਰੇ ਇੱਧਰ ਹੀ ਰਹਿਣਗੇ ਬੇਅੰਤ,
ਓਕੇ
ਕਿਉਂਕਿ ਇੱਧਰ ਸ਼ੀਸ਼ੇ ਦਾ ਇੱਕ ਜੋਗਾ ਹੀ ਰਹੂ, ਬਾਕੀ ਇੱਧਰ ਹੀ ਰਹਿਣਗੇ ਪਰਦੇ।
ਲੈ ਮੈਂ ਵੀਰਪਾਲ ਚੱਲਦੀ ਆ।
ਫਿਰ ਦੀਦੀ ਇੱਕ ਕੱਢ ਕੇ ਪਾ ਲੈਣੇ ਆਪਾਂ ਉਧਰਲਾ ਉਧਰਲਾ।
ਉਹ ਨਹੀਂ, ਠੀਕ ਆ ਬੇਅੰਤ, ਕੁਛ ਨਹੀਂ ਹੁੰਦਾ, ਕਰ ਲਾਂਗੇ, ਕਿਉਂਕਿ ਗੇਟ ਵਾਲਾ ਤਾਂ ਆਪਾਂ ਨੂੰ ਫੇਰ ਵੀ ਪੁੱਤ ਇੱਧਰ ਬੰਨਣਾ ਹੀ ਪਊਗਾ ਜੋ ਵੀ ਆ।
ਉਹ ਪਾਓ ਪੈਪ ਤਾਂ ਵੀਰਪਾਲ ਇੱਧਰ, ਉਧਰ ਪੈਪ ਚੱਕ ਕੇ ਪਾ ਤਾਂ ਚੜ।
ਵੀਰਪਾਲ ਭੈਣੇ, ਪੈਪ ਚੱਕ ਕੇ ਪਾ, ਉੱਪਰ ਚੜ, ਉੱਪਰ ਚੜ।
ਚੜ ਚੜ ਚੜ।
ਤੂੰ ਰਹਿਣ ਦੇ।
ਓ ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਉੱਧਰ ਪੈਪ ਉਧਰ
ਆ ਜਾਓ ਨਵੇਂ ਪਰਦੇ ਲਿਆਈਏ, ਸਾਡੀ ਬੁਟੀਕ ਦੇ ਉੱਤੇ ਲਾਈਏ, ਫਿਰ ਚਾਹ ਪੀ ਕੇ ਜਸ਼ਨ ਮਨਾਈਏ, ਅੱਜ ਦਿਨ ਖੁਸ਼ੀਆਂ ਦਾ। ਹਨਾ ਵੀਰਪਾਲ?
ਵੀਰੇ ਉਹ ਵੀ ਲਿਆਂਦਾ ਡੱਬਾ ਵੀਰਪਾਲ ਨੇ, ਪਤਾ ਨਹੀਂ ਆਪਣੇ
ਡੱਬਾ ਵੀ ਲੈਂਦਾ ਤੇ ਕਾਹਦਾ ਡੱਬਾ ਲੈਂਦਾ ਸੱਚ ਯਾਰ ਇਹ?
ਵੀਰਪਾਲ ਮਾ ਕਿਤੇ ਵੀ ਜਾ ਕੇ ਵੀਰਪਾਲ।
ਮੈਂ ਤਾਂ ਆਪ ਯਾਰ ਸੋਚਿਆ ਵੀ ਕਿਤੇ ਵੀ ਆ ਗਿਆ ਵੀਰਪਾਲ ਤੇਰਾ। ਵਧੀਆ ਲੱਗ ਰਹੇ ਨੇ ਨਾ? ਮੈਂ ਬਾਹਰ ਜਾ ਕੇ ਦੇਖਦੀ ਹਾਂ, ਬਾਹਰ
ਆ ਵੀਰਾ ਬਾਰੇ ਖੜਾ ਗਾ।
ਇਹਨੂੰ ਐ ਉਧਰ ਦੂਜੇ ਲੋਟ।
ਜਾ ਕੇ ਦੇਖ। ਹਾਂਜੀ ਵੀਰੇ,
ਹਾਂ,
ਕਿਹਦੇ ਨਾਮ ਤੇ ਵੀਰੇ? ਇਹ ਵੀਰਪਾਲ ਵਰਗੀਆਂ ਨੇ ਤੰਗ ਕਰ ਰੱਖਿਆ ਮੈਨੂੰ, ਪਾਰਸਲ ਨਹੀਂ ਇਹਨਾਂ ਦੇ ਆਉਣੋਂ ਹਟਦੇ।
ਵੀਰਪਾਲ ਮਾਰ ਕੇ ਫੜ ਕੇ ਰੱਖ।
ਵੀਰਪਾਲ, ਕੀ ਪਾਰਸਲ ਆਇਆਗਾ?
ਉਹਨਾਂ ਨੂੰ ਪੁੱਛੋ ਕਿ ਪੈਸੇ ਦਿੱਤੇ ਹੋਏ ਆ।
ਪਰੇ ਹੋਏ ਵੀਰਪਾਲ, ਪਰੇ ਪਰੇ ਹੋਏ ਵੀਰਪਾਲ, ਪਰੇ ਹੋ ਜਾ ਵੀਰਪਾਲ, ਪਰੇ ਹੋ ਜਾ।
ਪੈਸੇ ਦਿੱਤੇ ਹੋਏ ਆ? ਦਿੱਤੇ ਨਹੀਂ ਹੋਏ ਵੀਰੇ, ਪਤਾ ਨਹੀਂ ਤੂੰ ਆਰਡਰ ਕੀਤਾ ਹੋਊ।
ਕੀ ਆ ਗਿਆ ਇਹ ਫਿਰ? ਕਿੰਨੇ ਆ ਦੀਦੀ?
ਇਹਨੂੰ ਅੰਦਰ ਵਾੜੋ ਯਾਰ ਜੁਝਾਰ ਨੂੰ, ਚੱਲ ਅੰਦਰ ਚੱਲ, ਮੈਂ ਬਾਹਰ ਦੇਖ ਲਾਂ ਪਰਦੇ।
ਆ ਜਾ ਬੇਟੇ, ਆ ਜਾਓ ਜੀ, ਆ ਜਾਓ।
ਓਏ ਬਾਹਲੇ ਵਧੀਆ ਲੱਗਦੇ ਆ ਓਏ ਬਾਹਰ। ਇੱਧਰ ਵੀ ਕਰ ਦੋ ਇੱਕ ਪਰਦਾ।
ਨਹੀਂ, ਗਲਤ ਕਿੱਥੇ ਪਿਆਗਾ? ਪੌੜੀ ਫੜ ਕੇ ਰੱਖ
ਤੁਸੀਂ ਇੰਨਾ ਕਾਇਮ ਕਰ ਦਿਆ ਕਰਾਂਗੇ ਇੱਥੋਂ ਨਾ।
ਹਾਂ ਬਸ ਇੱਕ ਬਸ ਇੱਥੇ ਜੇ ਕਰ ਦਾਂਗੇ ਇਹਨੂੰ ਐ ਐ ਰੱਖ ਕੇ, ਠੀਕ ਹੈ।
ਇੱਕ ਇੱਧਰ ਕਰ ਦਾਂਗੇ।
ਇਹ ਇੱਧਰ ਜਾਂ ਅੰਦਰ ਥੋੜਾ ਜਿਹਾ ਅੰਦਰ ਲੈ ਕੇ ਜਾਓ ਇਹਨੂੰ, ਇਹਨੂੰ ਅੰਦਰ ਲੈ ਜਾ ਕੇ ਇਹਨੂੰ ਇੱਥੇ ਬੰਨ ਦਾਂਗੇ, ਇਹਨੂੰ ਐ ਐ ਕਰ ਦਾਂਗੇ ਦੋਨ ਐ ਐ ਕਰ ਦਾਂਗੇ, ਉਹਨੂੰ ਮਾੜਾ ਜਿਹਾ ਇੱਧਰ ਕਰ ਦਾਂਗੇ, ਐ ਕਰ ਦਾਂਗੇ ਉਹਨੂੰ ਇੱਧਰ ਨੂੰ।
ਠੀਕ ਹੈ ਜੀ।
ਇੱਥੋਂ ਐ ਲੋੜ ਹੀ ਨਹੀਂ ਹੈਗੀ ਗੱਲ, ਨਹੀਂ ਨਹੀਂ ਇੱਥੇ ਕੁਛ ਲਾ ਦਾਂਗੇ ਐ ਕਰਕੇ, ਲੋੜ ਹੀ ਨਹੀਂ ਹੈਗੀ ਇਹਨੂੰ ਉਹ ਕਰਨ ਦੀ। ਖੜ ਜਾ, ਇਹ ਚੱਕ ਇੱਥੋਂ ਆਪੇ ਖੁੱਲ ਜਾ ਕਰੂ ਇੰਨਾ ਕਾ ਬਸ। ਆਹੀ ਗੇਟ ਖੋਲਣਾ ਆਪਾਂ ਕੱਲਾ। ਪਹਿਲੀ ਗੱਲ ਤਾਂ ਅਗਲਾ ਐਂ ਖੋਲ ਲਿਆ ਕਰੂ ਯਾਰ, ਬਾਹਰ ਨੂੰ ਖੋਲਦਾ ਇਹ ਗੇਟ, ਤੁਸੀਂ ਐਂ ਕਿਉਂ ਦੇਖਦੇ ਹੋ? ਐਂ ਖੋਲਦਾ ਇਹ ਗੇਟ ਬਾਹਰ ਨੂੰ, ਅਗਲਾ ਆਪੇ ਪਰਦੇ ਪਰੇ ਕਰਕੇ ਆ ਸਕਦਾ ਗਾ ਕਲਾਇੰਟ।
ਲੋੜ ਹੀ ਨਹੀਂ ਹੈਗੀ ਆਪਾਂ ਦੇਖੋ ਐਂ ਹੋ ਜਾ ਗੁਰੂ ਬਸ।
ਹਾਂ ਹਾਂ ਬਸ ਉਹੀ ਤਾਂ ਗੱਲ ਆ, ਆਪਾਂ ਨੂੰ ਬੇਅੰਤ ਨੂੰ ਟਕਿੰਗ ਕਰਨ ਦੀ ਲੋੜ ਹੀ ਨਹੀਂ ਪੈਣੀ।
ਆ ਵੀਰਪਾਲ ਤਾਂ ਲੈ ਕੇ ਜਾਊਗਾ।
ਆ ਚੀਜ਼ ਹੁਣ ਆਹ ਪਰਦਾ ਉਧਰ ਨੂੰ ਲੈ ਕੇ ਜਾਓ। ਓ ਮਾਈ ਗॉड, ਕਿਆ ਮਾਹੌਲ ਬਣ ਰੱਖਾ ਹੈ, ਵਾਹ। ਹੁਣ ਵੀਡੀਓਜ਼ ਵੀ ਵਧੀਆ ਬਣਿਆ ਕਰਨਗੀਆਂ ਇੱਧਰ ਵੀਰਾਂ।
ਸੌ ਵੀ ਜਾਵਾਂ।
ਠੀਕ ਆ ਰਿੱਕੀ, ਸਹੀ ਆ, ਸੌਂ ਵੀ ਜਾਵਾਂਗੇ ਅਕੇਲੇ।
ਇੱਧਰ ਆ ਜਾ, ਇੱਧਰ।
ਅਰੇ ਐਂ ਹੋ ਜਾ ਕਰੂਗਾ, ਲੋੜ ਹੀ ਨਹੀਂ ਸੀ, ਉਹੀ ਆਲੂ ਦਿਮਾਗ ਲਾਈ ਜਾਂਦੇ ਸੀ।
ਬਾਰਾਂ ਬਾਰਾਂ ਵਜੇ ਕਲੋਜ਼ ਕਰਦੇ ਆ।
ਨਹੀਂ, ਬੰਨ ਲਓ ਮਾੜਾ ਜਿਹਾ।
ਨਹੀਂ ਰਿੱਕੀ, ਲੋੜ ਹੀ ਨਹੀਂ ਮੰਨਣ ਦੀ ਯਾਰ, ਕਿਉਂ ਭੈੜਾ ਕਿਉਂ?
ਨਹੀਂ, ਭੈੜਾ ਲੱਗਦਾ ਆਲਾ ਨੂੰ ਬੰਦ ਕਰੀ ਬੈਠਾ ਦੁਕਾਨ ਐ ਥੋੜੀ ਬੰਦ ਕਰੀ ਜਾਂਦੀ ਆ, ਗੇਟ ਤਾਂ ਖੁੱਲ੍ਹਾ ਹੀ ਰੱਖਣਾ ਤੂੰ।
ਨਹੀਂ, ਤੁਸੀਂ ਕਹਿੰਦੇ ਸੀਗੇ ਵੀ ਉੱਪਰੋਂ ਉਹ ਕੱਢਣਾ ਪਊਗਾ, ਸਭ ਉਹ ਵਧੀਆ ਹੋ ਗਿਆ।
ਆਹ ਪਰਦਾ ਇੱਥੇ ਹੀ ਬੰਨ ਦੋ ਬਸ।
ਹਾਂ
ਲੋੜ ਹੀ ਨਹੀਂ ਵੀਰੇ।
ਜਾਂ ਆਹ ਬੰਨ ਦੋ ਬਸ।
ਰਿੱਕੀ ਮੇਰੀ ਗੱਲ ਸੁਣੋ, ਇੱਧਰਲਾ ਰਹਿਣ ਦੋ, ਇੱਧਰਲਾ ਬੰਨ ਦਿੰਦੇ ਆ ਬਸ।
ਇਹਦੇ ਉਹ ਚੁਟਕਲੀ ਲਾ।
ਹਾਂ ਹਾਂ ਐਂ ਕਰ ਲੈਨੇ ਆ।
ਦੂਰੋਂ ਬੈ- ਉੱਥੇ ਬੈਠੇ ਨੂੰ ਵੀ ਦਿਖਿਆ ਕਰੋ ਉਦੋਂ।
ਮੈਨੂੰ ਇਹ ਤੇ ਡੱਬਾ ਕਾਹਦਾ ਲਈ ਆ ਵੀਰੇ? ਵਿਆਹ ਗਈ ਸੀ ਕਿ ਬਚਿਆ ਪਿਆ ਸੀ ਘਰੇ, ਉਹ ਚੱਕ ਲਈ?
ਤੁਹਾਨੂੰ ਫੋਨ ਪੈ ਗਿਆ ਲੱਗ ਰਿਹਾ।
ਇਹ ਤਾਂ ਮੈਨੂੰ ਲੱਗਦਾ ਘਰੇ ਬਚਿਆ ਪਿਆ ਸੀ। ਓਏ ਲੱਡੂ ਨੇ ਓਏ ਬਾਬੇ।
ਕੁਛ ਨਹੀਂ ਹੈਗਾ ਸ਼ਗਨਾਂ ਦਾ।
ਜਾਂ ਚੜ ਵੀਰਪਾਲ ਤਾਂ ਵੀਰਪਾਲ ਤਾਂ ਜਿਹੜੀ
ਰਿੰਗ ਵੀ ਮੈਂ ਤਾਂ ਮੀਸ਼ੋ ਤੋਂ ਪਾਈ ਹੋਈ ਹੈ।
ਠੀਕ
ਡੱਬਾ ਵੀ ਖਤਮ ਮੰਗਾਇਆ।
ਰਿੰਗ ਵੀ ਮੀਸ਼ੋ ਵਾਲੀ ਪਾਈ ਹੋਈ ਹੈ ਮੈਂ ਕਿਹਾ।
ਹਲੇ ਉਹ ਟਾਈਮ।
ਕਰ ਲਈ ਬਈ ਸ਼ਾਪਿੰਗ ਆਪਾਂ ਇਸ ਡੀ ਮਾਰਟ। ਮੈਂ ਤੇ ਵੀਰਪਾਲ ਹੀ ਆਉਣੇ ਹੁੰਦੇ ਆ ਸਪੈਸ਼ਲ ਇੱਥੇ ਸ਼ਾਪਿੰਗ ਕਰਨ, ਹਨਾ ਵੀਰਪਾਲ?
ਹਾਂਜੀ। ਜੈਲੀ ਜੈਲੀ
ਕਾਫੀ ਕਾਫੀ ਸਾਰੀਆਂ ਚੀਜ਼ਾਂ ਤਾਂ ਵੀਰਪਾਲ ਬੇਫਾਲਤੂ ਚੱਕ ਲੈਂਦੀ ਆ, ਜਿਵੇਂ ਆ ਇਹਨਾਂ ਦਾ ਕੋਈ ਉਹ ਨਹੀਂ ਹੁੰਦਾ, ਖਾਣ ਵਾਲੀ ਚੀਜ਼ ਆ, ਫਾਲਤੂ ਹੀ ਲੱਗਦੀ ਆ ਮੈਨੂੰ ਇਹ।
ਆਈ ਤਾਂ ਖਾਣ ਵਾਲੀ ਚੀਜ਼ ਆ।
ਉਹ ਇੰਨੀ ਮਹਿੰਗੀ ਚੀਜ਼ ਚੱਕ ਲੈਣੀ ਆ ਤੂੰ, ਹੈਂ?
ਤੁਹਾਡੇ ਲਈ ਮੈਂ ਮਹਿੰਗੀ ਆਂਗੀ।
ਆ ਲੋ ਬਈ, ਧਰ ਲਿਆ ਸਕੂਟਰੀ ਦੇ ਵਿੱਚ ਸਮਾਨ, ਭਰ ਲਈ ਆਪਾਂ ਆਪਦੀ ਸਕੂਟਰੀ, ਹਨਾ ਵੀਰਪਾਲ? ਆਈਸਕ੍ਰੀਮ ਖਾਏਂਗੀ ਵੀਰਪਾਲ? ਚਲਿਏ।
ਭੁੱਲ ਗਏ ਸੀ ਅਸੀਂ।
ਜੀ ਕਰਦਾ ਤੇਰਾ ਖਾਣ ਨੂੰ ਆਈਸਕ੍ਰੀਮ?
ਸਕੂਟਰੀ ਦੀ ਬਾਈਕ ਚਲਾਂਗੇ ਨਾ ਉੱਧਰ ਨੂੰ।
ਠੀਕ ਆ।
ਲਓ ਵੀ ਆਪਾਂ ਲਿਆਂਦੇ ਸੀ ਕੱਲ ਪਰਦੇ ਜਿਹੜੇ, ਉਹ ਅੱਜ ਆਪਾਂ ਪਾਤੇ। ਜਿਹੜੀ ਬਾਹਰੋਂ ਲੁੱਕ ਆਪਣੀ ਇਹ ਇਸ ਤਰ੍ਹਾਂ ਲੱਗ ਰਹੀ ਹੈ ਪਰਦਿਆਂ ਦੀ। ਇਹਦੇ ਨਾਲ ਕੂਲਿੰਗ ਦਾ ਫਰਕ ਬਹੁਤ ਪਿਆ ਗਾ। ਸਾਨੂੰ ਅੱਜ ਹੀ ਪਤਾ ਲੱਗ ਗਿਆ ਕੂਲਿੰਗ ਦਾ ਫਰਕ ਪੂਰੀ ਪਿਆ ਇਹਦੇ ਨਾਲ, ਯਾਨੀ ਕਿ ਵਧੀਆ ਠੰਡਾ ਹੋ ਗਿਆ। ਠੀਕ ਹੈ, ਤੇ ਹੁਣ ਆਪਾਂ ਦੂਜਾ ਕੰਮ ਕਰਨ ਵਾਲਾ ਰਹਿ ਗਿਆ ਜਿਹੜਾ ਆਪਾਂ ਦਰਖਤਾਂ ਦਾ ਕੰਮ ਕਰਾਂਗੇ। ਇਹ ਸਾਰੇ ਲਵਾਉਣੇ ਆ ਨਵੇਂ। ਉਹ ਬੈਠਾ ਉਹ ਬੰਦੇ ਤੋਂ ਲਵਾਵਾਂਗੇ ਗੇਂਦਾ ਰਾਮ ਤੋਂ, ਉਹਦੇ ਨਾਲ ਬਾਅਦ ਚ ਗੱਲ ਕਰਾਂਗੇ। ਇੱਕ ਆਪਣੀ ਗੱਡੀ ਦੇ ਟਾਇਰ 'ਚ ਹਵਾ ਘੱਟ ਲੱਗਦੀ ਹੈ ਪਿਛਲੇ 'ਚ, ਇਹਦਾ ਆਪਾਂ ਪੈਂਚਰ ਚੈੱਕ ਕਰਾਉਣਾ। ਇਹਦੇ ਪੈਂਚਰ ਨਾ ਹੋਵੇ ਫਿਰ ਆਪਾਂ ਕਰਦੇ ਹਾਂ ਗੱਲਬਾਤ ਅਗਲੀ।
ਲੋ ਬਈ, ਕਿੱਦੇ ਦੀ ਕਹਿੰਦੀ ਸੀ ਮੇਰੇ ਤਾਂ ਹੀ ਵਾਲ ਕਟਾ ਕੇ ਲਿਆਓ, ਵਾਲ ਕਟਾ। ਪੈਸੇ ਚੱਕ ਲੈ?
ਤੇ ਬਾਹਰ ਖੜਾ ਕੇ ਲਿਆਉਣੇ।
ਪੈਸੇ ਪੈਸੇ ਚੱਕ ਲੈ।
ਪੈਸੇ ਮੇਰਾ ਵੀਰਾ ਹੈਗਾ ਨਾਲ।
ਦੇਖ ਲੈ ਰਿੱਕੀ।
ਹਾਂ, ਮੈਂ ਗੂਗਲ ਪੇ ਕਰਦਾ ਕੋਈ ਨਾ।
ਹਾਂ ਰਿੱਕੀ, ਤੈਨੂੰ ਗੱਲ ਦੱਸਾਂ ਵਾਲੀ ਹਾਸੇ ਵਾਲੀ। ਓਏ ਲੋ ਬਈ, ਸ਼ੁਕਰ ਆਪਾਂ ਪਹੁੰਚ ਹੀ ਗਏ ਚੇਂਜ ਕਰਨ ਵਾਸਤੇ ਗਿਫਟ।
ਟਰੋਲੀ ਬੈਗ
ਅਸੀਂ ਕਿੱਦੇ ਦੇ ਸੋਚੀ ਜਾਂਦੇ ਸੀ, ਇਹ ਕਿੰਨੇ ਦਿਨ ਲਾਤੇ, ਅੱਜ ਪਹੁੰਚ ਗਏ ਫਿਲਹਾਲ ਅਸੀਂ।
ਜੂਜੂ ਵਾਸਤੇ ਟਰੋਲੀ ਬੈਗ।
ਸਾਨੂੰ ਸੋਹਣਾ ਬਹੁਤ ਲੱਗਿਆ ਸੀਗਾ ਪਰ ਜੂਜੂ ਆ, ਜੂਜੂ ਆਪਣਾ ਐ ਮੇਰੇ ਜੂਜੂ
ਜੂ ਜੂ ਜੂਜੀ ਹੈ, ਜੂਜੀ ਹੈ, ਜੂਜੀ ਹੈ, ਜੂਜੀ ਹੈ।
ਨਹੀਂ, ਜੂਜੂ ਵਾਸਤੇ ਆ ਲੈ ਜਾਂਦੇ ਆ ਜੂਜੂ ਵਾਸਤੇ, ਖੇਡ ਲੂ ਇਹਦੇ ਨਾਲ ਗੁੱਡੀ।
ਟਰਾਲੀ ਬੈਗ ਹੈ ਨਾ।
ਉਹ ਉਹ ਦੇਖੀ
ਆਪ ਜੂ ਜੁਝਾਰ ਨੂੰ ਪਤਾ ਕੀ ਕਹਾਂਗੇ? ਜੁਝਾਰ ਨੂੰ ਕਹਾਂਗੇ, ਜੁਝਾਰ ਇਹ ਕਹੂਗੀ ਤੇਰੇ ਨਾਲ ਮੈਂ ਜੱਚਦੀ ਜਿਵੇਂ ਗੁੱਡੀਆਂ ਨਾਲ ਪਟੋਲਾ।
ਜੂਜੂ ਨੂੰ ਚੱਕ ਚੱਕ ਸੁੱਟੂਗਾ।
ਵੀਰ ਵਾਲਾ ਆਪਾਂ ਨੂੰ ਤਾਂ ਕੋਈ ਨਹੀਂ ਹੈ ਨਾ ਇਹ ਜਿਹੀ ਚੀਜ਼ ਲੈ ਕੇ ਦਿੰਦਾ ਸੀਗਾ। ਆਪਣੇ ਵਾਰੀ ਤਾਂ ਹੁੰਦਾ ਹੀ ਨਹੀਂ ਸੀ। ਆਪਣਾ ਤਾਂ ਬਚਪਨ ਹੀ ਐਂ ਲੰਘ ਗਿਆ ਯਾਰ। ਆਹ ਗੁੱਡੀ ਨਹੀਂ ਸੀ, ਮੇਲੇ ਚੋਂ ਸੜੀ ਜੀ ਗੁੱਡੀ ਦਵਾ ਦਿੰਦੇ।
ਉਹ ਹੀ ਉਹ ਉੱਡ ਜਾਂਦੀ ਸੀ ਪਾਣੀ, ਮੈਂ ਤਾਂ ਪਾਣੀ ਭਰ ਦਿੰਦੀ ਸੀ ਉਹਦਾ ਗਲ ਲਾ ਕੇ।
ਹੋਰ
ਮੈਂ ਤਾਂ ਵੀਰੇ ਤਾਂ ਗਲ ਲਾ ਕੇ ਪਾਣੀ ਭਰ ਦਿੰਦੀ ਸੀ।
ਉਹਦੇ ਵਿੱਚ ਵਰਤਦੀ ਪਾਣੀ।
ਹੋਰ ਪਾਣੀ ਭਰ ਦੇ।
ਲੋ ਬਈ, ਇਹ ਗਿਫਟ ਸ਼ਾਪ ਹੈਗੀ ਹੈ। ਤੁਸੀਂ ਕਹਿੰਦੇ ਸੀ ਮੈਂ ਕਿੱਥੋਂ ਲੈਤੀ ਚੀਜ਼, ਕਿੱਥੋਂ ਲੈਤੀ। ਨੋ, don't shoot ਮੀ। ਇਹ ਹੈਗੀ ਹੈ ਬਰਨਾਲੇ ਸੁਨੀਲ ਰਿੱਕੀ, ਸੁਨੀਲ ਗਿਫਟ ਹਾਊਸ ਤਪੇ ਵਾਲੇ।
ਸੁਨੀਲ ਸਾਡੇ ਤਪੇ ਵਾਲੇ ਆ ਬਾਈ, ਇਹ ਗੁਆਂਢੀ ਸਾਡੇ।
ਇਹ ਬਾਈ ਸਾਡੇ ਤਪੇ ਵਾਲੇ ਆ। ਬਾਕੀ ਤੁਸੀਂ ਜਰੂਰ ਵਿਜ਼ਿਟ ਕਰਿਓ ਹਨਾ, ਇੱਥੇ ਆ ਕੇ ਜਰੂਰ ਵਿਜ਼ਿਟ ਕਰਿਓ।
ਆ ਜਵਾ ਆ ਜਵਾਕ ਦੇਖ ਲੈ।
ਆ ਜਵਾਕ ਦੇਖ ਲਓ ਛੋਟੇ ਆ ਦੋਨੋਂ। ਓ ਮਾਈ ਗॉड, ਜੰਗ ਛਿੜ ਗਈ। ਹਾਲੇ ਤਾਂ ਹਾਲੇ ਤਾਂ ਉਧਰ ਜੰਗ ਹੈ, ਜੰਗ ਦਾ ਨਾਮ ਹੀ ਨਹੀਂ ਹੋਇਆ, ਤੁਸੀਂ ਪਹਿਲੀ ਜੰਗ ਲਾ ਲਈ ਇੱਥੇ।
ਆਏ।
ਵੀਰੇ ਆਪ
ਚੈੱਕ ਕਰਨਾ ਇੱਕ ਮਿੰਟ।
ਆ ਕੀ ਹੈ ਰਿੱਕੀ, ਆ ਪੁੱਛ।
ਉਹ ਟਰੈਕ ਕਾਰ ਟਰੈਕ ਟਰੈਕ ਬੰਦਾ ਉਹ।
ਲਓ ਬਈ, ਜਿਹੜੀਆਂ ਜਿਹੜੀਆਂ ਚੀਜ਼ਾਂ ਕੁੜੀਆਂ ਨੇ ਸਾਨੂੰ ਦੱਸੀਆਂ ਸੀਗੀਆਂ ਕਮੈਂਟ ਕਰਕੇ ਬਲੌਗ 'ਚ ਜੁਝਾਰ ਵਾਸਤੇ, ਉਹ ਚੀਜ਼ਾਂ ਆਪਾਂ ਲੈ ਲਈਆਂ, ਗੱਡੀ ਦੀ ਡਿੱਗੀ 'ਚ ਰੱਖ ਲਈਆਂ।
ਹੂੰ
ਅਨਬਾਕਸਿੰਗ ਕਰਾਂਗੇ ਆਪਾਂ ਬਾਅਦ 'ਚ, ਫਿਰ ਦਿਖਾਵਾਂਗੇ ਤੁਹਾਨੂੰ ਵੀ ਕੀ ਕੀ ਚੀਜ਼ਾਂ ਲੈਤੀਆਂ ਨੇ ਆਪਾਂ।
ਹਾਂ,
ਠੀਕ ਹੈ। ਤੇ ਹੁਣ ਵੀਰਪਾਲ ਕੱਲ ਦੀ ਲੱਗੀ ਪਈ ਆ ਲੁੱਕ ਚੇਂਜ ਕਰਨੀ ਹੈ, ਮੈਂ ਲੁੱਕ ਚੇਂਜ ਕਰਨੀ ਹੈ, ਕਿਉਂਕਿ ਆਪਾਂ ਬਣਾ ਰਹੇ ਹਾਂ ਪਲਾਨ ਘੁੰਮਣ ਦਾ, ਐ ਘੈਂਟ ਘੈਂਟ ਦੀਆਂ ਜਗ੍ਹਾ ਤੇ, ਹਨਾ ਰਿੱਕੀ? ਜਿਹੜੀਆਂ ਤੁਹਾਨੂੰ ਵੀ ਨਹੀਂ ਪਤਾ ਹੋਣੀਆਂ, ਉਹ ਤੁਹਾਨੂੰ ਵੀ ਦਿਖਾਉਣੀਆਂ ਨੇ ਆਪਾਂ, ਵੀ ਤੁਸੀਂ ਵੀ ਜੇ ਨੇੜੇ ਤੇੜੇ ਘੁੰਮਣਾ ਚਾਹੁੰਦੇ ਹੋ ਤਾਂ ਘੁੰਮਣ ਜਾ ਸਕਦੇ ਹੋ। ਤਾਂ ਕਰਕੇ ਇਹ ਕਹਿੰਦੀ ਜੀ ਮੈਂ ਆਪਦੇ ਹੇਅਰ ਕੱਟ ਕਰਾਉਣੇ ਆ। ਮੈਂ ਕਿਹਾ ਚਲੋ ਭਾਈ ਕਰਾ ਲਓ, ਕਿਉਂਕਿ ਇਹਦੇ ਵਾਲ ਵੀ ਬਹੁਤ ਜ਼ਿਆਦਾ ਰਫ ਹੋਏ ਪਏ ਆ, ਬਹੁਤ ਖਰਾਬ ਹੋਏ ਪਏ ਆ, ਤਾਂ ਸੈੱਟ ਹੋ ਜਾਣਗੇ, ਇੱਕਦਮ ਰੁਕ ਗਏ। ਮੈਂ ਵੀ ਜਦੋਂ ਕਟਿੰਗ ਕਰਾਤੀ ਸੀ, ਉਸ ਤੋਂ ਬਾਅਦ ਮੇਰੇ ਵਾਲ ਵਧਣ ਲੱਗ ਗਏ ਸੀ ਵੀਰਪਾਲ।
ਹਾਂਜੀ।
ਰਾਜੂ ਦੇ ਵੀ ਰਫ ਵਾਲੇ ਸੀਗੇ।
ਮੈਂ ਦੇਖੀ ਸੀ ਤੁਹਾਡੇ ਪਹਿਲਾਂ ਫੋਟੋ, ਵੀਡੀਓ ਦੇਖਦੀ ਹੁੰਦੀ ਸੀ ਵਲੌਗ 'ਚ।
ਹਾਂ, ਵਾਲੇ ਹੁਣ ਮੇਰੇ ਸਹੀ ਹੋ ਗਏ, ਨੈਚੁਰਲ ਹੋ ਗਏ, ਵਧੀਆ। ਚਲ ਕੋਈ ਗੱਲ ਨਹੀਂ, ਦਿਖਾਉਣੇ। ਮੈਨੂੰ ਲੱਗੇ ਕਿਤੇ ਗਗਨ ਖੜੀ ਆ, ਉਹਦੇ ਵਰਗੀ ਲੱਗਦੀ ਸੀ ਨਾ ਦੂਰੋਂ, ਐ ਐ ਜੇ ਕਰਦੀ ਸੀ ਆਪਣੀ ਗਗਨ, ਐ ਐ ਜੇ ਕਰਦੀ ਸੀ।
ਹਾਂ, ਦੂਰ ਮੂੰਹ ਜਿਹਾ ਤਾਂ ਉਵੇਂ ਹੀ ਆ ਪਤਲਾ ਜਿਹਾ।
ਚਲੋ ਵੀ ਉੱਥੇ ਜਾਵਾਂਗੇ ਆਪਾਂ। ਪਹਿਲਾਂ ਵੀ ਰੂਟਸ ਵਾਲਿਆਂ ਤੋਂ ਕਰਵਾਈ ਸੀ ਕਟਿੰਗ, ਹੁਣ ਵੀ ਆਪਾਂ ਉਹਨਾਂ ਦੀ ਕਰਵਾਉਣੇ ਆ। ਜਾਂਦੇ ਆ ਆਪਾਂ, ਮਿਲਦੇ ਆ ਤੁਹਾਨੂੰ ਉਹਨਾਂ ਦੇ ਸਲੂਨ ਤੇ ਜਾ ਕੇ। ਲਓ ਵੀ ਪਹੁੰਚ ਗਏ ਆਪਾਂ ਸਲੂਨ। ਲਓ ਬਈ ਹੋਣ ਲੱਗ ਗਈ ਕਟਿੰਗ। ਵੀਰਪਾਲ ਦਾ ਦਿਲ ਘਟੀ ਜਾਂਦਾ ਹੁਣ ਵੀ ਕਿਤੇ ਲੈਂਥ ਨਾ ਘਟ ਜੇ, ਹਨਾ ਵੀਰਪਾਲ? ਦਿਲ ਘਟ ਰਿਹਾ। ਲਓ ਵੀ ਸਾਰੇ ਜਾਣੇ ਪੁੱਛਦੇ ਸੀ ਕਿ ਅਸੀਂ ਰੂਟਸ ਵਾਲਿਆਂ ਦੇ ਆਏ ਹੋਏ ਆ, ਇੱਥੋਂ ਹੀ ਕਟਿੰਗ ਕਰਵਾਈ ਅਸੀਂ ਹੁਣ ਤੱਕ ਜਿੰਨੀ ਕਰਵਾਈ। ਤਾਂ ਬੈਸਟ ਕਟਿੰਗ ਕਰਾਉਣੀ ਹੈ ਤਾਂ ਤੁਸੀਂ ਇੱਥੋਂ ਕਰਵਾ ਸਕਦੇ ਹੋ, ਬਰਨਾਲੇ ਹੈ। ਹੂੰ ਛੱਡਿਓ, ਛੱਡ ਦਿਓ। ਹੂੰ ਬਹੁਤ ਸੋਹਣੇ ਲੱਗ ਰਹੇ ਵੀਰਪਾਲ, ਸੋਹਣੇ ਵੀ ਹੋ ਗਏ ਵਾਲ।
ਬਾਲ ਰੱਖਾਂ ਥੋੜੇ ਤੋਂ।
ਹਾਂ, ਰਫ ਵਾਲੇ ਆ। ਉਦਣ ਮੇਰੀ ਸਿਸਟਰ ਦੇ ਵਾਲੇ ਉਹ ਸੀਗੇ, ਸ਼ਾਈਨੀ ਸੀ ਹੇਅਰ, ਬਹੁਤ ਬਹੁਤ ਜ਼ਿਆਦਾ ਹੀ ਸੋਹਣੇ ਲੱਗ ਰਹੇ ਸੀ। ਆ ਵੀ ਬਹੁਤ ਸੋਹਣੇ ਲੱਗ ਰਹੇ ਆ, ਵਧੀਆ ਲੱਗ ਰਹੇ ਆ, ਸੋਹਣੀ ਲੱਗ ਰਹੀ ਹੈ ਵੀਰਪਾਲ, ਬਿਊਟੀਫੁਲ ਗਰਲ ਲੱਗ ਰਹੀ ਹੈ ਅੱਜ ਤਾਂ। ਇਹਦੇ ਦੇਖੀ, ਹਾਂ ਵਾਲੇ ਸੋਹਣੇ ਲੱਗਦੇ ਆ। ਪੋਨੀ ਦਾ ਹੋਰ ਵੀ ਘੈਂਟ ਲੱਗੂ। ਆ ਦੇਖ, ਹਾਂ ਹਾਂ ਹਾਂ, ਇਹ ਇਹ ਬਸ ਬਸ ਰੱਖੀ ਇੱਥੇ। ਹਾਂ ਚਲਿਏ, ਵੀਰਪਾਲ ਨੇ ਕਟਵਾ ਲਏ ਯਾਰ। ਹੁਣ ਆਪਾਂ ਜਾਂਦੇ ਹਾਂ ਵਾਪਸ।
ਉਹ ਵੀ ਇੱਥੇ ਆ ਕੇ ਨਵੀਂ ਗੱਲ ਪਤਾ ਲੱਗੀ ਆਪਾਂ ਨੂੰ ਵੀ ਆਪਣੀ ਕਿਹੜਾ ਅਲਾਈਨਮੈਂਟ ਦਾ ਟਾਈਮ ਵੀ ਲੰਘਿਆ ਪਿਆ। ਇੱਕ ਅਠਾਰਾਂ ਤੇ ਕਰਾਉਣੀ ਸੀ ਤੇ ਇੱਕ ਲੱਖ ਵੀਹ ਹਜ਼ਾਰ ਇਹ ਚੱਲੀ ਪਈ ਆ। ਤੇ ਆਪਾਂ ਆ ਗਏ ਬੀਐਮਐਸ ਟਾਇਰ ਹੈਂ।
ਆਪਾਂ ਆ ਗਏ ਬੀ ਐਮ ਐਸ ਟਾਇਰ, ਜਿੱਥੇ ਆਪਾਂ ਕਰਾਉਣੇ ਹੁੰਦੇ ਆ ਅਲਾਈਨਮੈਂਟ ਗੱਡੀ ਦੀ। ਆ ਮੁੰਡਾ ਬਹੁਤ ਵਧੀਆ ਕੰਮ ਕਰਦਾ। ਤੇ ਚਲੋ ਹੁਣ ਆਪਾਂ ਫਿਰ ਅੱਜ ਲੱਗਦੇ ਹੱਥ ਅਲਾਈਨਮੈਂਟ ਵੀ ਕਰਾ ਦਿੰਦੇ ਆ। ਮਨਪ੍ਰੀਤ ਹੋਰੀ ਹੇਅਰ ਕੱਟ ਕਰਾ ਰਹੀਆਂ ਨੇ, ਫਿਰ ਆਪਾਂ ਅਲਾਈਨਮੈਂਟ ਕਰਾ ਦਿੰਦੇ ਆ ਤੇ ਪੈਂਚਰ ਦੇਖ ਲੈਂਦੇ ਆ।
ਲਾਈਟ ਹੀ ਨਹੀਂ ਹੈਗੀ ਸਾਡੇ ਤਾਰਾਂ
ਇਹ ਉਹਦਾ ਸੂਟ ਨਹੀਂ ਲੈ ਕੇ ਆਉਂਦੀ, ਇਹ ਤਾਂ ਐ ਮੰਨ ਲਓ ਅਗਲੇ ਜਨਮ ਤੇ ਲੈ ਕੇ ਆਊ ਵੀਰਪਾਲ ਦਾ ਸੂਟ। ਉਹ ਅੱਜ ਕਟਿੰਗ ਕਰਾਈ, ਦੇਖਿਓ।
ਹਾਂ, ਦੇਖ ਲਈ, ਸੋਹਣੀ ਲੱਗ ਰਹੀ ਆ ਨਾ?
ਬਾਂਦਰੀ। ਹਾਂ, ਦੇਖ ਲਈ ਬਾਂਦਰੀ। ਇੱਕ ਬੰਦੇ ਨੂੰ ਅਸੀਂ ਤਾਰਤਾ, ਹੁਣ ਇੱਕ ਬੰਦੇ ਨੂੰ ਚੜਾ ਲਿਆ।
ਇੱਕ ਨੂੰ ਚੜਾ ਲਿਆ।
ਹੁਣ ਅਸੀਂ ਜਾਂਦੇ ਆ, ਠੀਕ ਹੈ।
ਇੱਕ ਵਗ ਜਾਂਦਾ, ਇੱਕ ਆ ਜਾਂਦਾ।
ਹਾਂ, ਹੁਣ ਆਪਾਂ ਜਾਂਦੇ ਆ ਬੁਟੀਕ ਤੇ, ਉੱਥੋਂ ਵੀ ਇੱਕ ਅੱਧੇ ਜਾਣੇ ਨੇ ਜਾਣਾ ਹੋਊਗਾ, ਫਿਰ ਅਸੀਂ ਜਾਵਾਂਗੇ ਘਰੇ।
ਇੱਕ ਅੱਧੇ ਨੇ ਸਾਰੇ ਜਾਣਗੇ ਹੁਣ ਤਾਂ।
ਅੱਜ ਮੈਂ ਸਕੂਟੀ ਤੇ ਨਹੀਂ ਜਾਂਦੀ, ਅੱਜ ਮੈਂ ਰਿੱਕੀ ਨਾਲ ਹੀ ਜਾਊਂਗੀ।
ਠੀਕ ਆ। ਆਉਂਦੀ ਰਹਿ ਗਈ ਕਿੱਟ ਵੀਰਪਾਲ ਦੀ।
ਨਹੀਂ, ਮੇਰੀ ਹੈ ਪੁੱਤਰੀ, ਇਹ ਮੇਰੀ ਆ। ਉਹ ਦੇਖੋ।
ਹੋਏ ਤੇ ਹੋਏ ਤੇ ਹੋਏ ਤੇ ਹੋਏ।
ਦੇਖ ਓਏ, ਦੇਖ ਓਏ, ਕੀ ਦੇਖ ਓਏ। ਚਲੋ ਬਈ, ਆਪਾਂ ਜਾ ਰਹੇ ਹਾਂ ਘਰ। ਹੋ ਗਈ ਛੁੱਟੀ ਆਪਾਂ ਨੂੰ ਬੁਟੀਕ ਤੋਂ। ਜੁਝਾਰ ਨੂੰ ਚੱਕ ਲਿਆ ਆਪਾਂ ਯੂ ਐਸ ਪੋਲੋ ਨੂੰ, ਤੇ ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਗਾਈਸ?
ਯੈਸ ਗਾਇਸ, ਘਰੇ ਆ ਗਏ ਆਪਾਂ, ਘਰੇ ਆ ਗਏ ਆਪਾਂ।
ਕੀ? ਹਾਂ ਪੁੱਤ, ਇੱਧਰ ਨਹੀਂ, ਉੱਧਰ ਹੀ ਲਵਾਂਗੇ।
ਤੇ ਇੱਧਰ ਜਵਾਕ ਜੱਲੇ ਦੇਖ ਲਾ, ਉਧਰ
ਆਜਾ
ਉਧਰ ਜੰਨਤ ਆ ਗਈ।
ਆਜਾ ਬਈ। ਹਾਂ ਹਾਂ ਵੇ ਕਾਕਾ।
ਹਾਂ ਬੇਬੀ,
ਕੀ ਮੌਕਾ
ਜਵਾਕਾਂ ਨੂੰ ਦੇਖ ਕੇ ਜਵਾਕ ਖੁਸ਼ ਹੁੰਦੇ ਆ।
ਕਿੱਥੇ ਬੇਬੀ? ਹਾਂ, ਕਿੱਥੇ ਬੇਬੀ?
ਤੂੰ ਕੌਣ ਆ ਓਏ?
ਚਲੋ ਉਤਰੋ ਮਨਪ੍ਰੀਤ।
ਚਲੋ ਆ ਜਾ ਮੇਰੇ। ਕਿੱਧਰ? ਗੇਟ ਕਿਉਂ ਖੋਲ ਲਿਆ? ਗੇਟ ਕਿਉਂ ਖੋਲ ਲਿਆ? ਹਾਂਜੀ, ਆ ਜੰਨਤ ਦੇ ਦਾਦਾ ਜੀ ਆ ਗਏ। ਆ ਤਾਂ ਦਾਦਾ ਜੀ ਤਾਂ ਜੰਨਤ ਦੇ ਨਹੀਂ ਆਏ, ਜੁਝਾਰ ਦੇ ਦਾਦਾ ਜੀ ਨਹੀਂ ਹੈਗੇ, ਤਾਂ ਜੰਨਤ ਦੇ ਦਾਦਾ ਜੀ ਨੇ। ਆ ਚੱਕ ਲਓ ਡੈਡੀ ਜੰਨਤ ਨੂੰ, ਲਓ ਲਓ ਡੈਡੀ ਜੰਨਤ ਨੂੰ ਚੱਕ ਲਓ ਤੁਸੀਂ, ਲਓ ਡੈਡੀ ਇਹਨੂੰ ਚੱਕ ਲਓ ਤੁਸੀਂ। ਮੂੰਹ ਦੇਖਿਓ ਡੈਡੀ, ਮੂੰਹ ਦੇਖ। ਹਾਂ, ਤਾਂ ਜੰਨਤ ਦੇ ਦਾਦਾ ਜੀ ਨੇ। ਦੇਖੀ ਤੂੰ, ਜੰਨਤ ਦੇ ਦਾਦਾ ਜੀ ਨੇ, ਹਨਾ? ਆ ਚੰਗਾ ਫਿਰ ਨਾ ਆਇਆ। ਜਾ ਦਾਦੀ ਕੋਲੇ ਵਗ ਜਾ, ਜਾ ਦਾਦੀ ਕੋਲੇ ਜਾ, ਆਪਣੀ ਦਾਦੀ ਕੋਲੇ ਜਾ। ਦੇਖੀ ਇਹਨੂੰ ਕਿੰਨਾ ਐ ਹੋਇਆ ਵੀ ਕਿਉਂ ਚੱਕ ਲਿਆ। ਆ ਦਾਦੇ ਕੰਨੀ ਵੀ ਮੂੰਹ ਐ ਕੀਤਾ। ਪਹਿਲਾਂ ਰਿੱਕੀ ਦੇ ਮੂੰਹ ਕੰਨੀ ਐਂ ਝਾਕੀ ਗਿਆ।
ਇੱਥੇ ਨਹੀਂ ਹੁਣ ਨਹੀਂ ਨਾ।
ਹੁਣ ਨੀ ਨਹਾਉਣਾ ਓਏ।
ਟੀਕਾ ਕੀ ਲਵਾਇਆ ਮੈਂ ਤਾਂ ਬਾਹਲਾ ਦਰਦ ਕਰੀ ਜਾਂਦਾ।
ਕਿੱਥੇ ਲਵਾ ਕੇ ਆਈ ਸੀ? ਕਿਉਂ ਦਰਦ ਕਾਹਤੋਂ ਕਰਨ ਲੱਗ ਗਿਆ?
ਪਤਾ ਨਹੀਂ, ਪਤਾ ਨਹੀਂ ਤਾਂ ਟੀਕੇ ਤੇ ਟੀਕਾ ਲੱਗ ਗਿਆ।
ਟੀਕੇ ਤੇ ਟੀਕਾ ਵੀ ਹੋ ਸਕਦਾ। ਕੀ ਹੋ ਗਿਆ? ਤੂੰ ਜਾ। ਲਓ ਜੀ, ਮੰਮੀ ਲਵਾ ਕੇ ਆਈ ਸੀ ਉਹਦੀ ਟੀਕਾ। ਟੀਕਾ ਮੰਮੀ ਨੂੰ ਐਂ ਲੱਗਦਾ ਵੀ ਜ਼ਿਆਦਾ ਇਚਿੰਗ ਕਰ ਰਿਹਾ, ਤਾਂ ਮੈਂ ਸੋਚਿਆ ਵੀ ਚਲੋ ਬਰਫ ਮਲ ਲੈਂਦੇ ਹਾਂ ਆਪਾਂ। ਉਹਨਾਂ ਦਾ ਟੀਕੇ ਤੇ ਟੀਕਾ ਲੱਗ ਗਿਆ ਸ਼ਾਇਦ। ਹਾਂਜੀ, ਬਣਾ ਸਬਜੀ ਦੁੱਧ ਗੰਡੇ।
ਗੰਢੇ ਬਣਾਉਂਗਾ ਤਾਂ।
ਹਾਏ ਹਾਏ, ਮੇਰੀ ਫੇਵਰੇਟ ਸਬਜੀ। ਕਿਵੇਂ ਬਣਾਏਂਗੀ ਮੰਮੀ, ਦੱਸੀ ਚੰਗਾ।
ਉਹ ਕੀ ਬਣਾਉਣਾ?
ਹਾਂ, ਬਾਏ।
ਦਹੀਂ ਜਮਾਉਣੀ ਆ ਪਹਿਲਾਂ।
ਐਂ ਕਰਦਾਗਾ, ਦਹੀਂ ਜਮਾ ਦੋ ਪਹਿਲਾਂ। ਅੱਜ ਬਣਾਵਾਂਗੇ ਆਪਾਂ ਦੁੱਧ ਗੰਢੇ। ਲੋ ਵੀ ਗਾਇਸ, ਅੱਜ ਬਣਾਵਾਂਗੇ ਆਪਾਂ ਦੁੱਧ ਗੰਢੇ। ਅੱਜ ਸਾਡੇ ਘਰੇ ਬਣਨਗੇ, ਮੇਰੀ ਫੇਵਰੇਟ ਸਬਜ਼ੀ ਬਣੂਗੀ ਦੁੱਧ ਗੰਢੇ। ਇੱਕੋ ਇੱਕ ਸਬਜ਼ੀ ਹੈ ਜਿਹੜੀ ਮੈਨੂੰ ਇੰਨੀ ਕੁ ਜ਼ਿਆਦਾ ਪਸੰਦ ਆ। ਹੋਰ ਕਿਹਨੂੰ ਕਿਹਨੂੰ ਪਸੰਦ ਆ, ਜ਼ਰੂਰ ਦੱਸਿਓ। ਚਾਹ ਪੀਓਗੇ? ਚਾਹ? ਇਹ ਕੌੜੇ ਨਹੀਂ ਮੰਮੀ ਗੰਢੇ, ਅੱਖਾਂ 'ਚ ਨਹੀਂ ਪੈਂਦੇ? ਕਿਵੇਂ ਬਣਾਉਣੇ ਹੁੰਦੇ ਤੁਸੀਂ ਦੁੱਧ ਗੰਢੇ?
ਬਸ ਇਹਨੂੰ ਕੀ ਬਣਾਉਣਾ, ਤੜਕਾ ਲਾ ਕੇ ਦੁੱਧ ਪਾ ਦੇ ਵਿੱਚ।
ਦੋ ਤਿੰਨ ਕੁੜੀਆਂ ਬਾਹਰੋਂ ਸੀਗੀਆਂ ਵਿਚਾਰੀਆਂ, ਉਹਨਾਂ ਨੇ ਪੁੱਛਿਆ ਸੀ ਵੀ ਸਾਨੂੰ ਦੱਸਿਓ ਕਿਵੇਂ ਬਣਾਉਣੇ ਹੋ ਤੁਸੀਂ।
ਹਾਂ, ਤੜਕਾ ਲਾ ਕੇ
ਪਹਿਲਾਂ ਗੰਢੇ ਚੀਰ ਲਏ, ਫਿਰ ਇਸ ਤੋਂ ਬਾਅਦ ਕੀ ਕਰਨਾ?
ਬਸ ਤੇਲ ਪਾ ਕੇ ਭੁੰਨ ਲੈ, ਵਿੱਚ ਜੀਰਾ ਜੂਰਾ ਪਾ।
ਤੇਲ ਪਾ ਕੇ ਇਹਨਾਂ ਨੂੰ ਭੁੰਨ ਲੈਣਾ, ਵਿੱਚ ਜੀਰਾ ਪਾ ਲੈਣਾ, ਫਿਰ
ਹਾਂ, ਉਹ ਜਦੋਂ ਭੁੱਜ ਜਾਂਦੇ ਫਿਰ ਬਸ ਦੁੱਧ ਪਾ ਦੇ।
ਫਿਰ ਦੁੱਧ ਪਾ ਲਏ।
ਹਾਂ, ਦੁੱਧ ਚ ਰਿੱਝ ਜਾਣਗੇ।
ਬਸ, ਹੋਰ ਇਹਦੀ ਕੋਈ ਬਾਹਲੀ ਵੱਡੀ ਰੈਸਪੀ ਨਹੀਂ ਹੈਗੀ। ਸਿੰਪਲ ਜੀ ਦਾਲ ਹੈ, ਹਨਾ ਮੰਮੀ?
ਹਾਂ, ਹਰੀਆਂ ਮਿਰਚਾਂ ਪਾਉਣੀਆਂ ਉਹ ਪਾ ਲਓ, ਚੌਲ ਪੈ ਜਾਂਦੇ ਥੋੜੇ ਜਿਹੇ, ਉਹਦੇ ਨਾਲ ਸੰਘਣੀ ਤਰੀ ਹੋ ਜਾਂਦੀ।
ਇਹ ਸਿੰਪਲ ਜੀ ਦਾਲ ਆ, ਉਹਦੇ ਨਾਲ ਸੰਘਣੀ ਤਰੀ ਹੋ ਜਾਂਦੀ ਹੈ। ਐਂ ਬਣਦੇ ਆ ਬਾਈ ਦੁੱਧ ਗੰਢੇ। ਕਾਫੀ ਟਾਈਮ ਦੀ ਮੰਮੀ ਕੁੜੀਆਂ ਪੁੱਛੀ ਜਾਂਦੀਆਂ ਸੀ ਵੀ ਸਾਨੂੰ। ਲੋ ਬਈ, ਮੰਮੀ ਬਣਾ ਰਹੇ ਆ ਦੁੱਧ ਗੰਢੇ, ਆਪਾਂ ਚੱਕ ਕੇ ਲਿਆਉਣੇ ਉੱਪਰੋਂ ਕੱਪੜੇ, ਚਾਹ ਬਣਾ ਲਈਏ। ਮੰਮੀ ਨੂੰ ਪੁੱਛਿਆ ਸੀ ਚਾਹ ਨੂੰ, ਮੰਮੀ ਕਹਿੰਦੀ ਮੈਂ ਤਾਂ ਪੀਣੀ ਨਹੀਂ ਚਾਹ। ਆਪਾਂ ਆਪਦੇ ਜੋਗੀ ਬਣਾ ਲੈਣੇ।
ਘਰ ਲਈ ਅੱਜ ਆਪਾਂ ਲੈ ਕੇ ਆਏ ਮੈਟ, ਠੀਕ ਹੈ?
ਹੂੰ
ਤੇ ਦੋਨੇ ਭਾਈ ਹੁਣੇ ਖੇਡ ਰਹੇ ਨੇ ਮੈਟ ਤੇ, ਹਨਾ ਤਾਜ?
ਇਹ ਨਾ ਇਹ ਨਾ ਮਤਲਬ ਕਿ ਦੋਨੇ ਜਿਹੜੀ ਕੁੜੀਆਂ ਨੇ ਸੁਜੈਸਟ ਕੀਤਾ ਸੀਗਾ ਆਹ ਗੇਮ ਵੀ, ਇਹਦੇ ਵਿੱਚ ਬਾਲ ਪੈ ਜਾਂਦੀ ਹੈ ਇਦਾਂ ਹਨਾ, ਇਹ ਰਾਉਂਡ ਰਾਉਂਡ ਕਰਕੇ, ਫਿਰ ਇਹ ਵੀ ਇਹਦੇ ਵਿੱਚ ਬਾਲ ਵੀ ਪਾਉਂਦਾ, ਖੇਡਦਾ ਵੀ ਆ।
ਹਾਂ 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 ਹਾਂ
ਤੇ ਜਿਹੜਾ ਮੈਟ ਹੈਗਾ, ਇਹ ਤਾਂ ਮੈਨੂੰ ਬਹੁਤ ਵਧੀਆ ਲੱਗਿਆ।
ਹਾਂ
ਨਾਲੇ ਤਾਂ ਜਵਾਕ ਨੀਚੇ ਕੁਝ ਉਹ ਹੁੰਦਾ ਨਹੀਂ, ਨਾਲੇ ਖੇਡਦਾ ਵਧੀਆ, ਨਾਲੇ ਸੌਫਟ ਵੀ ਬਹੁਤ ਆ।
ਹਾਂ ਹਾਂ ਹਾਂ
ਇਹ ਅੱਜ ਆਪਾਂ ਲੈ ਕੇ ਆਏ ਸੀ ਤੇ ਇੱਕ ਆਪਾਂ ਗੰਨ ਲੈ ਕੇ ਆਏ ਸੀ, ਬਬਲ ਗੰਨ, ਉਹ ਤੋਂ ਅਜੇ ਇਹ ਡਰਦਾਗਾ, ਉਹ ਆਪਾਂ ਰੱਖਤੀ ਅਜੇ।
ਹਾਂ
ਬਟ ਆ ਮੈਨੂੰ ਚੀਜ਼ਾਂ ਬਹੁਤ ਵਧੀਆ ਲੱਗੀਆਂ, ਪਰਫੈਕਟ ਲੱਗੀਆਂ ਮੈਨੂੰ।
ਹਾਂ ਹਾਂ ਹਾਂ,
ਉਹ ਆਂਡਾ ਕਿੱਧਰ ਲੰਘ ਗਿਆ?
ਬਹੁਤ ਵਧੀਆ ਖੇਡ ਰਿਹਾ ਨੇ।
ਉਹ ਆਂਡਾ, ਆਂਡਾ।
ਆਈ।